ਟੀਵੀ ਵੇਖ ਰਹੇ ਹੋ ਤੁਸੀਂ ਤਾਂ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਭੈਣ ਨੂੰ ਮਿਲਣ ਜਾ ਰਹੇ ਨੌਜਵਾਨ ਦੇ ਨਾਲ ਭਾਣਾ ਵਾਪਰ ਜਾਂਦਾ ਹੈ। ਉਸ ਦੀ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਸਿੱਧੀ ਜਾ ਕੇ ਡਰੇਨ ਦੇ ਵਿੱਚ ਜਾ ਕੇ ਡਿੱਗਦੀ ਹੈ। ਗੱਡੀ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਵਿੱਚ ਬੈਠੇ ਨੌਜਵਾਨ, ਜਿਸ ਦਾ ਨਾਮ ਹਨੀ ਸਿੰਘ ਹੈ, ਉਹ ਬੁਰੇ ਤਰੀਕੇ ਦੇ ਨਾਲ ਝੁਲਸ ਜਾਂਦਾ ਹੈ, ਜਿਸ ਕਾਰਨ ਹਨੀ ਸਿੰਘ ਦੀ ਮੌਤ ਹੋ ਚੁੱਕੀ ਹੈ। ਤਾਂ ਬੇਹੱਦ ਜ਼ਿਆਦਾ ਮੰਦਭਾਗੀ ਇਹ ਖਬਰ ਹੈ। ਬਰਨਾਲਾ ਦੇ ਧਨੌਲਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹ ਨੌਜਵਾਨ ਆਪਣੀ ਭੈਣ ਨੂੰ ਮਿਲਣ ਜਾ ਰਿਹਾ ਸੀ ਕਿ ਇਸੇ ਦੌਰਾਨ ਰਾਹ ਦੇ ਵਿੱਚ ਭਾਣਾ ਵਾਪਰਦਾ ਹੈ, ਗੱਡੀ ਜਿਹੜੀ ਆ ਉਹ ਬੇਕਾਬੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਿੱਧੀ ਜਾ ਕੇ ਡਰੇਨ ਦੇ ਵਿੱਚ ਜਾ ਕੇ ਡਿੱਗਦੀ ਹੈ। ਅੱਗ ਦੇ ਭਾਂਬੜ ਜਿਹੜੇ ਨੇ ਉਹ ਮੱਚ ਜਾਂਦੇ ਨੇ ਤੇ ਵਿੱਚ ਬੈਠੇ ਹਨੀ ਸਿੰਘ ਜਿਹੜਾ ਆ ਨੌਜਵਾਨ, ਉਹ ਵਿੱਚ ਹੀ ਜ਼ਿੰਦਾ ਸੜ ਜਾਂਦਾ ਹੈ। ਤਾਂ ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ, ਬਰਨਾਲਾ ਦੇ ਧਨੌਲਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਹ ਭਿਆਨਕ ਹਾਦਸਾ ਵਾਪਰਿਆ ਹੈ। ਓਵਰ ਕੰਟਰੋਲ ਹੋ ਜਾਂਦੀ ਹੈ ਗੱਡੀ, ਜਿਸ ਤੋਂ ਬਾਅਦ ਸਿੱਧੀ ਜਾ ਕੇ ਡਰੇਨ ਦੇ ਵਿੱਚ ਜਾ ਕੇ ਡਿੱਗਦੀ ਹੈ, ਜਿਸ ਕਾਰਨ ਵਿੱਚ ਬੈਠੇ ਡਰਾਈਵਰ ਹਨੀ ਸਿੰਘ, ਜਿਸ ਦੀ ਉਮਰ ਤੇਈ ਸਾਲ ਦੀ ਹੈ, ਉਸ ਦੀ ਇਸ ਹਾਦਸੇ ਦੇ ਵਿੱਚ ਜਾਨ ਜਾ ਚੁੱਕੀ ਹੈ। ਤਾਂ ਪੁਲਿਸ ਨੂੰ ਮੌਕੇ ਤੇ ਸੂਚਿਤ ਕੀਤਾ ਜਾਂਦਾ ਹੈ। ਸਥਾਨਕ ਲੋਕਾਂ ਦੇ ਵੱਲੋਂ ਪੁਲਿਸ ਮੌਕੇ ਤੇ ਪਹੁੰਚਦੀ ਆ। ਪੁਲਿਸ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ ਤੇ ਫਿਰ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ। ਤਾਂ ਮੌਕੇ ਤੇ ਹੀ ਹਨੀ ਸਿੰਘ, ਜਿਸ ਦੀ ਉਮਰ ਤੇਈ ਸਾਲ ਦੀ ਹੈ, ਉਸ ਦੀ ਇਸ ਭਿਆਨਕ ਹਾਦਸੇ ਦੇ ਵਿੱਚ ਜਾਨ ਜਾ ਚੁੱਕੀ ਹੈ। ਬਰਨਾਲਾ ਦੇ ਧਨੌਲਾ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਾਰ ਬੇਕਾਬੂ ਹੋ ਕੇ ਡਰੇਨ ਦੇ ਵਿੱਚ ਜਾ ਕੇ ਡਿੱਗਦੀ ਹੈ। ਭਿਆਨਕ ਅੱਗ ਜਿਹੜੀ ਹੈ ਕਾਰ ਨੂੰ ਮੌਕੇ ਤੇ ਹੀ ਲੱਗ ਜਾਂਦੀ ਹੈ ਤੇ ਵਿੱਚ ਬੈਠੇ ਨੌਜਵਾਨ ਹਨੀ ਸਿੰਘ ਜਿਹੜਾ ਆ ਉਹ ਜ਼ਿੰਦਾ ਹੀ ਸੜ ਜਾਂਦਾ ਹੈ। ਤਾਂ ਦੱਸ ਦਈਏ ਕਿ ਭਿਆਨਕ ਹਾਦਸਾ ਹੈ। ਇਸ ਪੂਰੇ ਹਾਦਸੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਿਹੜਾ ਆ ਉਹ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਚੰਡੀਗੜ੍ਹ ਬਠਿੰਡਾ ਹਾਈਵੇ ਤੇ ਧਨੌਲਾ ਨੇੜੇ ਇਹ ਕਾਰ ਜਿਹੜੀ ਆ ਬੇਕਾਬੂ ਹੁੰਦੀ ਹੈ, ਜਿਸ ਤੋਂ ਬਾਅਦ ਸਿੱਧੀ ਜਾ ਕੇ ਡਰੇਨ ਦੇ ਵਿੱਚ ਡਿੱਗਦੀ ਹੈ। ਕੰਟਰੋਲ ਗਵਾ ਬੈਠਦੀ ਹੈ ਕਾਰ, ਜਿਸ ਕਾਰਨ ਭਿਆਨਕ ਅੱਗ ਜਿਹੜੀ ਆ ਇਸ ਕਾਰ ਨੂੰ ਲੱਗ ਜਾਂਦੀ ਹੈ ਤੇ ਵਿੱਚ ਬੈਠੇ ਨੌਜਵਾਨ ਦੀ ਦਰਦਨਾਕ ਮੌਤ ਹੋਈ ਹੈ। ਤਾਂ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਤੇ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ, ਪੁਲਿਸ ਦੇ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਨੌਜਵਾਨ ਤੇਈ ਸਾਲ ਦਾ ਸੀਗਾ, ਹਨੀ ਸਿੰਘ ਇਸ ਦਾ ਨਾਮ ਹੈ, ਜੋ ਕਿ ਆਪਣੀ ਭੈਣ ਨੂੰ ਮਿਲਣ ਜਾ ਰਿਹਾ ਸੀ ਕਿ ਇਸੇ ਦੌਰਾਨ ਰਾਹ ਦੇ ਵਿੱਚ ਇਸ ਦੇ ਨਾਲ ਇਹ ਭਾਣਾ ਵਾਪਰ ਜਾਂਦਾ ਹੈ। ਤਾਂ ਹੁਣ ਪੁਲਿਸ ਨੇ ਲਾਸ਼ ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਭੇਜ ਦਿੱਤਾ ਹੈ। ਮ੍ਰਿਤਕ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਹੈ, ਜਿੱਥੇ ਉਸ ਦੇ ਪਿਤਾ ਰਾਮ ਸਿੰਘ ਪਹੁੰਚੇ ਨੇ ਤੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਹਨੀ ਸਿੰਘ ਅਨਮੈਰਿਡ ਸੀਗਾ ਅਤੇ ਡਰਾਈਵਰ ਸੀਗਾ। ਉਹ ਆਪਣੀ ਭੈਣ ਨੂੰ ਮਿਲਣ ਜਾ ਰਿਹਾ ਸੀ ਕਿ ਇਸੇ ਦੌਰਾਨ ਰਾਹ ਦੇ ਵਿੱਚ ਉਸ ਦੇ ਨਾਲ ਭਾਣਾ ਵਾਪਰ ਜਾਂਦਾ ਹੈ ਤੇ ਹੁਣ ਉਸ ਦੀ ਲਾਸ਼ ਨੂੰ ਜਿਹੜਾ ਆ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਪੋਸਟਮਾਰਟਮ ਕਰਵਾਇਆ ਗਿਆ ਹੈ ਅਤੇ ਲਾਸ਼ ਜਿਹੜੀ ਆ ਪੁਲਿਸ ਨੂੰ ਸੌਂਪੀ ਗਈ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਬੇਹੱਦ ਜ਼ਿਆਦਾ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ, ਜਿੱਥੇ ਇਸ ਤੇਈ ਸਾਲ ਦੇ ਨੌਜਵਾਨ ਦੀ ਭਿਆਨਕ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਹੈ, ਜੋ ਕਿ ਆਪਣੀ ਭੈਣ ਨੂੰ ਮਿਲਣ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਹੀ ਉਸ ਦੇ ਨਾਲ ਭਾਣਾ ਵਾਪਰਦਾ ਹੈ। ਗੱਡੀ ਜਿਹੜੀ ਆ ਉਸ ਦੀ ਓਵਰ ਕੰਟਰੋਲ ਹੋ ਜਾਂਦੀ ਹੈ ਤੇ ਸਿੱਧੀ ਜਾ ਕੇ ਡਰੇਨ ਦੇ ਵਿੱਚ ਜਦੋਂ ਡਿੱਗਦੀ ਆ ਤਾਂ ਭਿਆਨਕ ਅੱਗ ਲੱਗ ਜਾਂਦੀ ਹੈ, ਅੱਗ ਦੇ ਭਾਂਬੜ ਮਚ ਜਾਂਦੇ ਨੇ ਤੇ ਵਿੱਚ ਬੈਠਾ ਹਨੀ ਸਿੰਘ ਜਿਹੜਾ ਆ ਉਹ ਜ਼ਿੰਦਾ ਸੜ ਜਾਂਦਾ ਹੈ।
ਇਹ ਮਾਮਲਾ ਜੀ ਰਾਤ ਸਾਨੂੰ ਜਦੋਂ ਇਨਫੋਰਮੇਸ਼ਨ ਆਈ ਐਸਐਸਟੀ ਤੇ ਹੋਰ ਕੰਟਰੋਲ ਰੂਮ ਤੋਂ ਇਤਲਾਹ ਮਿਲੀ, ਤਾਂ ਅਸੀਂ ਜਾ ਕੇ ਦੇਖਿਆ ਵੀ ਇੱਕ ਅਹ, ਜਿਹੜਾ ਇਹਦਾ ਅਹ, ਧਨੌਲੇ ਦਾ ਬਾਈਪਾਸ ਹੈ, ਉਹਦੇ ਤੋਂ ਦਾਨਗੜ੍ਹ ਨੂੰ ਇੱਕ ਸੜਕ ਜਾਂਦੀ ਹੈ। ਜਿਹੜਾ ਉਹ ਦਾਨਗੜ੍ਹ ਦੀ ਸੜਕ ਤੋਂ ਥੋੜਾ ਜਿਹਾ ਸੌ ਦੋ ਸੌ ਮੀਟਰ ਅੱਗੇ ਬਰਨਾਲੇ ਵੱਲ ਨੂੰ ਜਿੱਥੇ ਡਿਵਾਈਡਰ ਹੁੰਦਾ ਹੈ, ਉਹਦੇ ਵਿਚਾਲੇ ਪੁਲ ਬਣਿਆ ਹੋਇਆ ਹੈਗਾ। ਉਹ ਵਿਚਾਲੇ ਖਾਲੀ ਜਗ੍ਹਾ ਵੀ ਉਹ ਜਿਹੜੀ ਕੰਧ ਹੈਗੀ, ਉਹ ਕੰਧ ਨਾਲ ਗੱਡੀ ਟਕਰਾ ਕੇ ਹੋਂਡਾ ਸਿਟੀ ਕੰਧ ਨੂੰ ਤੋੜ ਕੇ ਉਹ ਡਰੇਨ ਦੇ ਵਿੱਚ ਡਿੱਗੀ ਹੋਈ, ਤਾਂ ਉਹਨੂੰ ਅੱਗ ਲੱਗੀ ਹੋਈ ਸੀਗੀ। ਇੱਕ ਬੰਦਾ ਚਾਲਕ ਸੀ ਜਿਹੜਾ ਵਿੱਚ ਹੀ ਉਹਦੇ ਅੱਗ ਨਾਲ ਸੜ ਕੇ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਤੇ ਮੌਕੇ ਤੇ ਹਾਜ਼ਰ ਡਿਊਟੀ ਅਫਸਰ ਏਐਸਆਈ ਜਸਵੀਰ ਸਿੰਘ ਨੇ ਜਿਹੜੀ ਉਹਦੀ ਲਾਸ਼ ਆ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪੀਟਲ ਬਰਨਾਲਾ ਤੱਕ ਅਹ, ਮੋਰਚਰੀ ਚ ਰਖਵਾ ਦਿੱਤਾ ਸੀਗਾ, ਜਿਸ ਤੇ ਸਵੇਰੇ ਉੱਤੇ ਅਹ, ਮਰਨ ਵਾਲੇ ਦਾ ਮ੍ਰਿਤਕ ਦਾ ਨਾਮ ਜਿਹੜਾ ਹੈਗਾ ਹਨੀ ਸਿੰਘ ਪੁੱਤਰ ਰਾਮ ਸਿੰਘ ਹੈ। ਸ਼ਨਾਖਤ ਕਰਦੇ ਹੋਏ ਪਤਾ ਲੱਗਿਆ ਵੀ ਇਹ ਸੁਨਾਮ ਦਾ ਰਹਿਣ ਵਾਲਾ ਸੀਗਾ, ਤਾਂ ਉਹਦੇ ਘਰਦਿਆਂ ਨਾਲ ਕੰਟੈਕਟ ਕਰਕੇ ਉਸਦੇ ਪਿਤਾ ਰਾਮ ਸਿੰਘ ਦੇ ਬਿਆਨ ਤੇ ਜਿਹੜੀ ਹੈਗੀ ਆ ਇਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਈ ਗਈ ਹੈ, ਕਿਉਂਕਿ ਇਸ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੈ। ਇਸੇ ਤੋਂ ਗੱਡੀ ਦਾ ਬੈਲੈਂਸ ਵਿਗੜਦੇ ਹੋਏ ਜਾਂ ਕਿਸੇ ਹੋਰ ਕਾਰਨ, ਮੋਬਾਈਲ ਜਾਂ ਨੀਂਦ ਕਹਿ ਸਕਦੇ ਹਾਂ ਆਪਾਂ ਵੀ ਇਹਦੇ ਤੋਂ ਗੱਡੀ ਸੰਭਲੀ ਨਹੀਂ, ਤਾਂ ਇਹਦਾ ਐਕਸੀਡੈਂਟ ਜਿਹੜਾ ਹੈਗਾ ਉਹ ਹੋ ਗਿਆ।
ਇਹ ਕਿੱਥੋਂ ਤੇ ਕਿੱਧਰ ਜਾ ਰਿਹਾ ਸੀ?
ਇਹ ਕੜੈਲ ਪਿੰਡ ਤੋਂ ਆਇਆ ਸੀਗਾ। ਉਹਦੇ ਪਿਓ ਦੇ ਮੁਤਾਬਕ, ਦੱਸਣ ਮੁਤਾਬਕ, ਇਹ ਆਪਦੀ ਭੈਣ ਨੂੰ ਮਿਲਣ ਇੱਧਰ ਪਿੰਡ ਸੀਗਾ ਰਾਮਪੁਰਾ ਫੂਲ ਸਾਈਡ ਕਿਤੇ ਜਾ ਰਿਹਾ ਸੀਗਾ।
ਕਿੰਨੀ ਕੁ ਉਮਰ ਸੀ ਸਰ ਤੇ ਵਿਆਹਿਆ ਹੋਇਆ?
ਇਹਦੀ ਤੇਈ ਕੁ ਸਾਲ ਉਮਰ ਸੀਗੀ। ਨਹੀਂ, ਵਿਆਹਿਆ ਨਹੀਂ ਸੀਗਾ।
ਕੀ ਕਾਰਵਾਈ ਅਮਲ 'ਚ ਲਿਆਂਦੀ ਹੈ ਸਰ?
ਆਪਣੇ ਵੱਲੋਂ ਇੱਕ ਸੌ ਚੁਹੱਤਰ ਦੀ ਤਾਂ ਪਰ ਆ, ਨਵੀਂ ਆ ਗਈ ਆਪਣੀ ਇੱਕ ਸੌ ਚੁਰਾਨਵੇਂ ਬੀਐਨਐਸ, ਪੁਰਾਣੀ ਜਿਹਨੂੰ ਆਪਾਂ ਇੱਕ ਸੌ ਚੁਹੱਤਰ ਸੀਆਰਪੀਸੀ ਦੀ ਕਾਰਵਾਈ ਕਹਿੰਦੇ ਹਾਂ। ਗੱਡੀ ਸੀ ਇਹਦੀ ਹੋਂਡਾ ਸਿਟੀ।